ਪਹਿਲਾਂ ਆਪਾਂ ਇੱਕ ਗੱਲ ਕਹਿੰਦੇ ਹੁੰਦੇ ਸੀਗੇ ਵੀ ਜਿਹੜਾ ਟੈਕਸ ਹੈ gst, indirect tax ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਵੱਡੇ ਲੋਕਾਂ ਵਾਸਤੇ ਵੀ, ਜਿਹੜੇ ਅਮੀਰ ਹੈ ਉਹਨਾਂ ਵਾਸਤੇ ਵੀ ਸੇਮ ਰੇਟ ਹੈ, ਗਰੀਬ ਹੈ ਉਹਨਾਂ ਵਾਸਤੇ ਵੀ ਸੇਮ ਰੇਟ ਹੈ। ਬਟ ਇਸ ਡਿਫਰੈਂਸ ਨੂੰ ਹੁਣ ਸਰਕਾਰ ਨੇ ਕਾਫੀ ਹੱਦ ਤੱਕ ਖਤਮ ਕਰ ਦਿੱਤਾ ਹੈ। ਹੁਣ ਗਵਰਨਮੈਂਟ ਨੇ ਇੱਕ ਵਧੀਆ ਚੀਜ਼ ਕੀਤੀ, ਜਿਵੇਂ ਐਗਜ਼ਾਮਪਲ ਲੈਂਦੇ ਹਾਂ ਆਪਾਂ, ਜਿਹੜੀ 2500 ਤੱਕ ਦੀ ਸ਼ਰਟ ਹੈ ਜਾਂ ਪੈਂਟ ਹੈ, ਕੋਈ ਵੀ ਫੈਬਰਿਕ ਤੁਸੀਂ 2500 ਤੱਕ ਦਾ ਲੈਂਦੇ ਹੋ, ਉਹ 'ਤੇ ਤਾਂ ਹੈਗਾ 5% gst। ਤੇ 2500 ਤੋਂ ਉੱਪਰ ਦੀ ਤੁਸੀਂ ਸ਼ਰਟ, ਪੈਂਟ ਕੁਝ ਵੀ ਲੈਂਦੇ ਹੋ ਤਾਂ ਉਹਦੇ ਉੱਤੇ ਹੈਗਾ 18% gst, ਜਿਹੜਾ ਕਿ ਪਹਿਲਾਂ ਸੀਗਾ ਦੋਨਾਂ ਵਾਸਤੇ 12%। ਇਹ ਜਿਹੜੇ ਹੈਲਥ ਇੰਸ਼ੋਰੈਂਸ ਤੇ ਜੇ ਆਪਾਂ ਕਹੀਏ ਪਹਿਲਾਂ 18% gst ਸੀ, ਹੁਣ ਇਸ ਚੀਜ਼ ਦਾ ਸਿੱਧਾ ਪ੍ਰਭਾਵ ਪਏਗਾ। ਜੇ 10,000 ਟੈਕਸੇਬਲ ਵੈਲਿਊ ਹੈ ਤਾਂ ਆਪਣਾ 1800 ਰੁਪਏ ਸਿੱਧਾ ਘਟ ਗਿਆ। ਕਿਉਂਕਿ ਆਪਾਂ ਦੇਖੀਏ ਜੋ ਪਰਿਵਾਰ ਦਾ ਇੱਕ ਬੰਦਾ ਜੇ ਹਸਪੀਟਲਾਈਜ਼ ਹੁੰਦਾ ਹੈ ਤਾਂ ਇੱਕ ਫੈਮਿਲੀ ਦੀ ਬਹੁਤ ਵੱਡੀ ਸੇਵਿੰਗ ਹਸਪੀਟਲ 'ਚ ਚਲੀ ਜਾਂਦੀ ਹੈ, ਜਿਹੜੀ ਕਿ ਹੁਣ ਬਚੇਗੀ।
Janhetaishi, TRP नहीं, भरोसा आपका।
ਬੀਤੇ ਦਿਨ ਕੇਂਦਰ ਦੀ modi ਸਰਕਾਰ ਨੇ ਇੱਕ ਵੱਡਾ ਐਲਾਨ ਕੀਤਾ। ਐਲਾਨ ਉਹ ਦੀਵਾਲੀ ਦਾ ਤੋਹਫਾ ਕਹਿ ਕੇ ਕੀਤਾ। ਦੀਵਾਲੀ ਹਜੇ ਦੂਰ ਹੈ, ਦੀਵਾਲੀ ਤੇ ਲੋਕ ਪਟਾਕੇ ਚਲਾਉਂਦੇ ਨੇ, ਪਰ ਕੇਂਦਰ ਦੀ modi ਸਰਕਾਰ ਨੇ ਇੱਕ ਦੀਵਾਲੀ ਦਾ ਬੰਬ ਜਿਹੜਾ ਉਹ ਪਹਿਲਾਂ ਹੀ ਫੋੜ ਦਿੱਤਾ, ਐਲਾਨ ਕੀਤਾ। ਮੱਧਵਰਗੀ ਪਰਿਵਾਰਾਂ ਨੂੰ ਬਹੁਤ ਇਸ ਤੇ ਫਾਇਦਾ ਮਿਲੇਗਾ। gst 2.0 ਦਾ ਐਲਾਨ ਕੀਤਾ, ਜਿਸ ਦੇ ਵਿੱਚ 5% ਅਤੇ 18% ਦੀ ਸਲੈਬ ਰੱਖੀ ਹੈ ਤੇ ਬਹੁਤ ਵਸਤੂਆਂ ਤੇ gst ਦੇ ਰੇਟ ਜਿਹੜੇ ਨੇ ਉਹ ਘਟਾ ਦਿੱਤੇ ਨੇ। ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਨੇ ਜੋ ਸਾਡੀਆਂ ਰੋਜ਼ ਕੰਮ ਆਉਣ ਵਾਲੀਆਂ ਚੀਜ਼ਾਂ ਨੇ, ਜਿਸ ਦੇ ਵਿੱਚ ਸਾਡੀ ਟੁੱਥਪੇਸਟ, ਟੁੱਥਬ੍ਰਸ਼, ਇਦਾਂ ਦੀਆਂ ਵੀ ਚੀਜ਼ਾਂ ਨੇ। ਐਜੂਕੇਸ਼ਨ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਕਾਪੀਆਂ, ਕਿਤਾਬਾਂ, ਬੱਚਿਆਂ ਦੇ ਪੈਨਸਲ, ਸ਼ਾਰਪਨਰਸ ਤੱਕ ਵਿੱਚ ਆਉਂਦੇ ਨੇ। ਗੱਡੀਆਂ ਦੀ ਜੇਕਰ ਗੱਲ ਕਰੀਏ, ਦੋ ਟੂ ਵੀਲਰ ਗੱਡੀਆਂ, ਮੋਟਰਸਾਈਕਲ ਅਤੇ ਚਾਰ ਵੀਲਰ ਗੱਡੀਆਂ ਜਿਹੜੀਆਂ ਨੇ, ਉਹ ਵੀ ਇਹਨਾਂ ਦੇ ਟੈਕਸ ਘਟਾਏ ਨੇ। ਇਹ ਸਾਰੇ ਕਿਹੜੀਆਂ-ਕਿਹੜੀਆਂ ਚੀਜ਼ਾਂ ਹੁਣ ਸਸਤੀਆਂ ਹੋਣਗੀਆਂ, ਕਿਹੜੀਆਂ ਮਹਿੰਗੀਆਂ ਹੋਣਗੀਆਂ, ਉਸ ਤੇ ਚਰਚਾ ਕਰਾਂਗੇ। ਸਾਡੇ ਨਾਲ CA Divyansh Goyal ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਸ ਚੀਜ਼ ਨੂੰ ਬਰੀਕੀ ਦੇ ਨਾਲ ਸਮਝਦੇ ਹਾਂ ਕਿ ਹੁਣ 22 ਸਤੰਬਰ ਤੋਂ ਬਾਅਦ ਕਿਹੜੀਆਂ ਚੀਜ਼ਾਂ ਤੇ ਟੈਕਸ ਵਧਿਆ, ਕਿਹੜੀਆਂ ਚੀਜ਼ਾਂ ਮਹਿੰਗੀਆਂ ਹੋਣਗੀਆਂ ਤੇ ਕਿਹੜੀਆਂ ਚੀਜ਼ਾਂ ਦੇ ਟੈਕਸ ਘਟਿਆ, ਉਹ ਸਾਨੂੰ ਸਸਤੀਆਂ ਮਿਲਣਗੀਆਂ, ਉਸ ਤੇ ਗੱਲਬਾਤ ਕਰਦੇ ਹਾਂ। ਸਰ, gst 2.0 ਜਿਹੜਾ ਕੱਲ ਕੇਂਦਰ ਸਰਕਾਰ ਨੇ ਲਾਂਚ ਕੀਤਾ, ਬਹੁਤ ਸਾਰੇ ਟੈਕਸ ਘਟਾਏ ਨੇ, ਕਈ ਚੀਜ਼ਾਂ ਤੇ ਟੈਕਸ ਖਤਮ ਵੀ ਕੀਤੇ ਨੇ। ਡਿਟੇਲ ਦੇ ਵਿੱਚ ਸਮਝਾਓ, ਮੱਧਵਰਗੀ ਪਰਿਵਾਰ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਸਿੰਪਲ ਭਾਸ਼ਾ ਦੇ ਵਿੱਚ ਉਹਨਾਂ ਨੂੰ ਕਿਹੜੀਆਂ ਚੀਜ਼ਾਂ 'ਚ ਫਾਇਦਾ ਹੋਏਗਾ ਤੇ ਕਿਹੜੀਆਂ ਚੀਜ਼ਾਂ 'ਚ ਨੁਕਸਾਨ ਹੋਏਗਾ?
ਪਹਿਲਾਂ ਤਾਂ thank you so ਮੱਚ ਸਾਨੂੰ ਇਹ ਮੌਕਾ ਦੇਣ ਲਈ। ਸਰ, ਜਿਹੜਾ ਇਹ 56th meeting ਹੋਈ ਹੈ gst council ਦੀ, ਇਸ 'ਚ ਮੇਨਲੀ ਆਪਣਾ ਜਿਹੜਾ ਕੇਂਦਰ ਸਰਕਾਰ ਨੇ ਫਾਇਦਾ ਦਿੱਤਾ ਹੈ, ਇਹ ਆਪਣਾ ਲੋਅਰ ਕਲਾਸ ਤੇ ਮਿਡਲ ਕਲਾਸ ਪਰਿਵਾਰਾਂ ਨੂੰ ਦਿੱਤਾ ਹੈ। ਦੇਖੋ, ਆਪਾਂ ਦੇਖੀਏ ਵੀ ਗੱਡੀਆਂ ਦੀ ਗੱਲ ਕਰੀਏ ਸਭ ਤੋਂ ਪਹਿਲਾਂ, ਪਹਿਲਾਂ ਕੀ ਹੁੰਦਾ ਸੀ, ਇੱਕ ਜਿਹਦੀ ਇਨਕਮ 50,000 ਤੱਕ ਮਹੀਨੇ ਦੀ ਹੈਗੀ ਹੈ, ਉਹਨੂੰ ਗੱਡੀ ਲੈਣ ਵਾਸਤੇ ਬਹੁਤ ਸੋਚਣਾ ਪੈਂਦਾ ਸੀ। ਠੀਕ ਹੈ ਜੀ। ਹੁਣ ਇਹ ਸਲੈਬ ਨੂੰ 40%, ਪਹਿਲਾਂ 28% ਟੈਕਸ ਦੇ ਉੱਤੇ ਸੈਸ ਲਾ ਕੇ ਇਹ ਚੀਜ਼ 40% ਤੱਕ ਜਾਂਦੀ ਸੀ।
ਹੁਣ ਇਹਨੂੰ ਇਹ 18% ਤੱਕ ਲੈ ਆਏ ਹੈ ਤੇ 18% ਤੱਕ ਲਿਆਉਣ ਨਾਲ ਗੱਡੀ ਬਹੁਤ ਅਫੋਰਡੇਬਲ ਹੋ ਜਾਏਗੀ, ਜਿਹੜੀ ਛੋਟੀਆਂ ਗੱਡੀਆਂ 1200 ਸੀਸੀ ਤੱਕ ਜਾਂ 4000 mm ਤੱਕ ਜਿਹੜੀਆਂ ਗੱਡੀਆਂ। ਠੀਕ ਹੈ ਜੀ। ਬਾਕੀ ਜਦੋਂ ਆਪਾਂ ਗੱਲ ਕਰੀਏ ਐਸੈਂਸ਼ੀਅਲ ਪ੍ਰੋਡਕਟਸ ਦੀ, ਤੇ ਜਿਹੜੇ ਜਨਰਲ ਸਟੋਰ ਦੀਆਂ ਆਈਟਮਾਂ ਹੈ, ਜਿਵੇਂ ਟੂਥਪੇਸਟ ਹੋ ਗਿਆ, ਕੋਈ ਆਪਣਾ ਡੇਅਰੀ ਪ੍ਰੋਡਕਟਸ ਹੋ ਗਏ, ਜਿਨ੍ਹਾਂ ਤੇ ਪਹਿਲਾਂ ਹਾਇਰ ਟੈਕਸ ਸੀਗਾ, ਤੇ ਕੋਈ ਬਿਸਕਿਟ, ਨਮਕੀਨ, ਇਦਾਂ ਦੀਆਂ ਆਈਟਮਾਂ, ਇਹਨਾਂ ਤੇ ਸਾਰਿਆਂ ਤੇ 5% ਕਰ ਦਿੱਤਾ ਹੈ। ਇਹ ਵੀ ਇਹਨਾਂ ਨੇ ਬਹੁਤ ਅਫੋਰਡੇਬਲ ਕਰਤਾ, ਜਿਹਦੇ ਨਾਲ ਇੱਕ ਲੋਅਰ ਕਲਾਸ ਤੇ ਮੱਧਮ ਵਰਗ ਨੂੰ ਬੜਾ ਫਾਇਦਾ ਮਿਲੇਗਾ।
ਠੀਕ ਹੈ।
ਤੇ ਪਹਿਲਾਂ ਆਪਾਂ ਇੱਕ ਗੱਲ ਕਹਿੰਦੇ ਹੁੰਦੇ ਸੀਗੇ ਵੀ ਜਿਹੜਾ ਟੈਕਸ ਹੈ GST, indirect tax ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਵੱਡੇ ਲੋਕਾਂ ਵਾਸਤੇ ਵੀ, ਜਿਹੜੇ ਅਮੀਰ ਹੈ ਉਹਨਾਂ ਵਾਸਤੇ ਵੀ ਸੇਮ ਰੇਟ ਹੈ, ਗਰੀਬ ਹੈ ਉਹਨਾਂ ਵਾਸਤੇ ਵੀ ਸੇਮ ਰੇਟ ਹੈ। ਬਟ ਇਸ ਡਿਫਰੈਂਸ ਨੂੰ ਹੁਣ ਸਰਕਾਰ ਨੇ ਕਾਫੀ ਹੱਦ ਤੱਕ ਖਤਮ ਕਰ ਦਿੱਤਾ ਹੈ। ਹੁਣ ਦੇਖਿਆ ਜਾਵੇ, ਜਿਹੜਾ ਆਮ ਆਦਮੀ ਹੈ, ਜਿਹੜਾ ਹਾਇਰ ਕਲਾਸ ਹੈ, ਜਿਹੜਾ ਅਮੀਰ ਬੰਦਾ ਹੈ, ਉਹ ਲਊਗਾ SUV ਗੱਡੀ, ਵੱਡੀ ਗੱਡੀ। ਉਸ ਤੇ ਗਵਰਨਮੈਂਟ ਨੇ ਰਿਲੀਫ ਨਹੀਂ ਦਿੱਤਾ। ਠੀਕ ਹੈ ਜੀ। ਉਹ ਪਹਿਨੂਗਾ ਕੱਪੜਾ, 2500 ਤੋਂ ਉੱਤੇ ਵਾਲੀ ਸ਼ਰਟ ਪਹਿਨੂਗਾ। ਹੁਣ ਗਵਰਨਮੈਂਟ ਨੇ ਇੱਕ ਵਧੀਆ ਚੀਜ਼ ਕੀਤੀ, ਜਿਵੇਂ ਐਗਜ਼ਾਮਪਲ ਲੈਂਦੇ ਹਾਂ ਆਪਾਂ ਵੀ ਜਿਹੜੀ 2500 ਤੱਕ ਦੀ ਸ਼ਰਟ ਹੈ ਜਾਂ ਪੈਂਟ ਹੈ, ਕੋਈ ਵੀ ਫੈਬਰਿਕ ਤੁਸੀਂ 2500 ਤੱਕ ਦਾ ਲੈਂਦੇ ਹੋ, ਉਹ ਤੇ ਤਾਂ ਹੈਗਾ 5% GST। ਜੇ 2500 ਤੋਂ ਉੱਪਰ ਦੀ ਤੁਸੀਂ ਸ਼ਰਟ, ਪੈਂਟ ਕੁਝ ਵੀ ਲੈਂਦੇ ਹੋ, ਤਾਂ ਉਹਦੇ ਉੱਤੇ ਹੈਗਾ 18% GST, ਜਿਹੜਾ ਕਿ ਪਹਿਲਾਂ ਸੀਗਾ ਦੋਨਾਂ ਵਾਸਤੇ 12%। ਹੁਣ ਦੇਖੋ, ਜਿਹੜਾ ਆਮ ਆਦਮੀ ਹੈ, ਮੇਰੇ ਹਿਸਾਬ ਨਾਲ ਬਹੁਤ ਘੱਟ ਹੋਊਗਾ ਵੀ ਜਿਹੜਾ 2500 ਤੋਂ ਉੱਤੇ ਜਾਊਗਾ, ਜਿਹਦੀ ਇਨਕਮ ਆਪਾਂ 50,000, 60,000 ਤੱਕ ਮੰਨਦੇ ਹਾਂ।
ਆਮ ਤੌਰ ਤੇ ਆਮ ਆਦਮੀ ਦੀ ਕਿਸੇ ਦੀ ਗੱਲ ਕਰੀਏ, ਮੈਂ ਆਪਣੀ ਵੀ ਗੱਲ ਕਰਾਂ, ਅਸੀਂ 1000 ਰੁਪਏ ਤੋਂ ਵੱਧ ਦੀ ਕੋਈ ਸ਼ਰਟ ਨਹੀਂ ਦੇਖਦੇ।
ਦੇਖਦੇ। ਉਹੀ ਗੱਲ ਹੈ। ਤੇ ਜਿਹੜਾ ਅਮੀਰ ਬੰਦਾ ਹੈ, ਉਹ ਜਾਊਗਾ ਸਿੱਧਾ ਵੀ ਟੋਮੀ ਦੇ ਸ਼ੋਰੂਮ 'ਚ, ਉਸ 'ਚ ਆਪਾਂ ਹੋਰ ਕੋਈ ਵੱਡਾ ਸ਼ੋਰੂਮ ਲੈ ਲਈਏ, ਉੱਥੇ ਉਹ ਓਬਵੀਅਸਲੀ ਗੱਲ ਹੈ 2500 ਤੱਕ ਤਾਂ ਸਟਾਰਟਿੰਗ ਵੀ ਨਹੀਂ ਹੁੰਦੀ, ਉੱਥੇ 5000 ਤੋਂ ਸਟਾਰਟਿੰਗ ਹੁੰਦੀ ਹੈ। ਤਾਂ ਫਿਰ ਉੱਥੇ ਕੇਂਦਰ ਸਰਕਾਰ ਨੇ ਕਿਹਾ ਤੁਸੀਂ 18% ਟੈਕਸ ਦਿਓ। ਤਾਂ ਮੈਨੂੰ ਜੋ ਲੱਗਦਾ ਹੈ ਕਿ ਇਹ ਡਿਫਰੈਂਸ ਗਵਰਨਮੈਂਟ ਨੇ ਕਾਫੀ ਹੱਦ ਤੱਕ ਖਤਮ ਕਰਤਾ, ਵੀ ਜਿਹੜਾ ਆਪਾਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਅਮੀਰ ਵਾਸਤੇ ਵੀ ਸੇਮ ਰੇਟ ਆਫ ਟੈਕਸ ਹੈ, ਗਰੀਬ ਵਾਸਤੇ ਵੀ ਸੇਮ ਰੇਟ ਆਫ ਟੈਕਸ ਹੈ। ਹੁਣ ਦੇਖੋ, ਇਹ ਗਵਰਨਮੈਂਟ ਨੇ ਇਸ ਜਿਹੜੀ ਅਮੈਂਡਮੈਂਟ ਹੈ, ਇਹਨੂੰ ਉਹ ਕੀਤਾ, ਮੈਚ ਕੀਤਾ ਇਨਕਮ ਟੈਕਸ ਦੇ ਨਾਲ। ਜਿਵੇਂ ਇਨਕਮ ਟੈਕਸ 'ਚ ਵੀ ਗਵਰਨਮੈਂਟ ਨੇ 12 ਲੱਖ ਤੱਕ ਦੀ ਰਿਬੇਟ ਦੇਤੀ ਵੀ ਤੁਸੀਂ 12 ਲੱਖ ਤੱਕ 1 ਰੁਪਿਆ ਟੈਕਸ ਨਹੀਂ ਦੇਣਾ, ਜੇ ਤੁਹਾਡੀ 12 ਲੱਖ ਤੱਕ ਦੀ ਇਨਕਮ ਹੈ ਤਾਂ। ਤਾਂ ਉਹਦੇ ਨਾਲ ਦੇਖੋ ਕਿੰਨਾ ਫਰਕ ਪੈ ਗਿਆ ਵੀ ਬੰਦੇ ਕੋਲ ਪੈਸਾ ਆਪਦੇ ਕੋਲ ਰਹੂਗਾ, 12 ਲੱਖ ਤੱਕ ਜਿਹਦੀ ਕਮਾਈ ਹੈ, ਉਹ ਫਿਰ ਆਪਦਾ ਖਰਚਾ ਵੀ ਕਰੂਗਾ ਤਾਂ ਉਹਨੂੰ ਅਫੋਰਡੇਬਲ ਪਊਗਾ। ਠੀਕ ਹੈ ਨਹੀਂ? ਉਹ ਆਪਦੀ ਵੱਧ ਤੋਂ ਵੱਧ ਕਮਾਈ ਸੇਵ ਕਰਦਾ ਹੈ, ਕਰ ਸਕਦਾ ਹੈ, ਤੇ ਉਹ ਵੀ ਮਤਲਬ ਉਹਨੂੰ ਫਿਰ ਆਪਦੀ ਜ਼ਰੂਰਤਮੰਦ ਚੀਜ਼ਾਂ ਤੇ ਖਰਚ ਕਰ ਸਕਦਾ ਵੀ। ਇਹ ਮੇਰੇ ਹਿਸਾਬ ਨਾਲ ਇੱਕ ਅਸੀਂ ਮੰਨਦੇ ਹਾਂ ਕਿ ਬਹੁਤ ਵਧੀਆ ਇੱਕ ਅਮੈਂਡਮੈਂਟ ਹੈਗੀ ਹੈ।
ਸਰ, ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਰਾਹਤ ਮਿਲੀ ਹੈ? ਜਿਸ ਤਰੀਕੇ ਨਾਲ ਇੰਸ਼ੋਰੈਂਸਸ ਦੀ ਗੱਲ ਚੱਲ ਰਹੀ ਹੈ, ਉੱਥੇ ਕੰਜ਼ਿਊਮਰਸ ਨੂੰ, ਲੋਕਾਂ ਨੂੰ ਕਿਸ ਤਰ੍ਹਾਂ ਰਾਹਤ ਮਿਲੀ ਹੈ?
ਸਰ, ਇੰਸ਼ੋਰੈਂਸ ਦੀ ਗੱਲ ਆਇਆ ਵੀ ਅੱਜ ਕੱਲ੍ਹ ਤੁਸੀਂ ਦੇਖੋ ਆਪਣਾ ਜਿਹੜਾ ਮਾਹੌਲ ਹੈ, ਹੈਲਥ ਸੈਕਟਰ ਦੇ ਵਿੱਚ ਬੜਾ ਇੱਕ ਕੁਝ ਚੀਜ਼ਾਂ ਦੇਖੀਏ ਕੋਸਟਲੀ ਹੋ ਗਿਆ।
ਹੂੰ
ਹੁਣ ਪਹਿਲੀ ਗੱਲ ਤਾਂ ਜਿਵੇਂ ਹਰ ਬੰਦਾ ਇੰਸ਼ੋਰੈਂਸ ਕਰਾਉਣ ਤੋਂ ਡਰਦਾ ਸੀ ਵੀ ਮੈਨੂੰ 20,000 25,000 ਰੁਪਏ ਦਾ ਪ੍ਰੀਮੀਅਮ ਹਰ ਸਾਲ ਦੇਣਾ ਪਏਗਾ।
ਹੂੰ ਬਿਲਕੁਲ
ਹੁਣ ਦੇਖੋ, ਇੰਸ਼ੋਰੈਂਸ ਅੱਜ, ਹੈਲਥ ਇੰਸ਼ੋਰੈਂਸ ਅੱਜ ਦੀ ਡੇਟ 'ਚ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ, ਕਿਉਂਕਿ ਇੱਕ ਵਾਰ ਤੁਸੀਂ ਕਿਸੇ ਵੀ ਛੋਟੀ ਤੋਂ ਛੋਟੀ ਚੀਜ਼ ਵਾਸਤੇ ਹੋਸਪਿਟਲਾਈਜ਼ ਹੋਏ, ਤੁਹਾਡਾ 2-2.5 ਲੱਖ ਦਾ ਬਿੱਲ ਬਣ ਜਾਣਾ, ਆਰਾਮ ਨਾਲ ਬਣ ਜਾਣਾ, ਠੀਕ ਹੈ ਨਾ ਜੀ?
ਬਿਲਕੁਲ। ਹੂੰ ਬਣ ਜਾਂਦਾ, ਬਿਲਕੁਲ ਬਿਲਕੁਲ।
ਅਤੇ ਜੇ ਬੰਦੇ ਕੋਲ ਹੈਲਥ ਇੰਸ਼ੋਰੈਂਸ ਹੋਊਗੀ ਤਾਂ ਉਹਦੀ ਇਹ ਟੈਨਸ਼ਨ ਬਿਲਕੁਲ ਖਤਮ ਹੈ, ਠੀਕ ਹੈ ਜੀ।
ਹੂੰ
ਅਤੇ ਹੁਣ ਇਹ ਜਿਹੜੇ ਹੈਲਥ ਇੰਸ਼ੋਰੈਂਸ 'ਤੇ ਜੇ ਆਪਾਂ ਕਹੀਏ ਪਹਿਲਾਂ 18% GST ਸੀ, ਹੁਣ ਇਸ ਚੀਜ਼ ਦਾ ਸਿੱਧਾ ਪ੍ਰਭਾਵ ਪਏਗਾ।
ਹੂੰ
ਜੇ 10,000 ਟੈਕਸੇਬਲ ਵੈਲਿਊ ਹੈ ਤਾਂ ਆਪਣਾ 1800 ਰੁਪਇਆ ਸਿੱਧਾ ਘੱਟ ਗਿਆ, ਹੈ ਨਾ?
ਬਿਲਕੁਲ।
ਤਾਂ ਹਰ ਬੰਦਾ ਸੋਚੂਗਾ ਯਾਰ ਮੈਂ ਹੈਲਥ ਇੰਸ਼ੋਰੈਂਸ ਕਰਾ ਲੈਂਦਾ, ਅਤੇ ਜਿਹੜਾ ਆਮ ਬੰਦਾ ਇਹ 2-4 ਹਜ਼ਾਰ ਦੇ ਫਰਕ 'ਚ ਹੀ ਅਟਕਿਆ ਰਹਿੰਦਾ।
ਹੂੰ ਬਿਲਕੁਲ ਬਿਲਕੁਲ।
ਦੇਖੋ, ਇਹ ਬੜੀ ਪ੍ਰੈਕਟੀਕਲ ਗੱਲ ਹੈ।
ਹਾਂ
ਉਹ ਸੋਚਦਾ ਯਾਰ ਇਹ 4,000 ਸਸਤੀ ਹੋਵੇ ਤਾਂ ਮੈਂ ਕਰਾ ਲਾਂ।
ਹਾਂ ਜੀ।
ਅਤੇ ਹੁਣ ਉਹ ਡਿਫਰੈਂਸ ਸਰਕਾਰ ਨੇ ਖਤਮ ਕਰਤਾ, ਜਿਹੜਾ ਕਿ ਬਹੁਤ ਵਧੀਆ। ਅਤੇ ਹੁਣ ਆਪਾਂ ਗੱਲ ਕਰੀਏ ਫਾਰਮੇਸੀ ਦੀ।
ਹਾਂ, ਇੱਕ ਆਪਾਂ ਪਹਿਲਾਂ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ। ਜੇ ਆਪਾਂ ਇੱਕ ਵੈਲਿਊ ਕੱਢ ਕੇ ਦੇਖੀਏ, ਤੁਹਾਡੇ ਕੋਲ ਕੈਲਕੂਲੇਟਰ ਵੀ ਪਿਆ, ਜੇ ਤੁਸੀਂ 40,000 ਦਾ ਜੇ ਆਪਾਂ ਇੱਕ ਪਰਿਵਾਰ ਦਾ ਪ੍ਰੀਮੀਅਮ ਬਣਦਾ ਚਾਰ ਬੰਦਿਆਂ ਦਾ, ਉੱਤੇ 18% ਟੈਕਸ ਲਾ ਕੇ ਉਹ ਕਿੰਨੀ ਅਮਾਉਂਟ ਬਣਦੀ ਹੈ 40,000 ਤੇ?
ਹਾਂਜੀ ਹਾਂਜੀ ਬਿਲਕੁਲ। ਹਾਂਜੀ, ਦੇਖੋ ਜੀ, ਜੇ 40,000 ਆਪਾਂ ਗਰੋਸ ਲਾਉਂਦੇ ਹਾਂ ਇਨਕਲੂਡਿੰਗ ਟੈਕਸ, ਜੇ ਆਪਣਾ ਪ੍ਰੀਮੀਅਮ ਬਣਦਾ ਤਾਂ ਉਹਦੇ ਵਿੱਚ ਟੈਕਸ ਦੀ ਅਮਾਊਂਟ ਕੱਲੀ ਕੱਲੀ 6000 ਰੁਪਈਆ ਅਪਰੋਕਸੀਮੇਟ, ਠੀਕ ਹੈ ਜੀ।
ਹੂੰ ਹੂੰ ਠੀਕ ਹੈ।
ਹੁਣ ਆਪਾਂ ਦੇਖੀਏ 6000 ਇੱਕ ਵੱਡੀ ਅਮਾਊਂਟ ਹੁੰਦੀ ਹੈ, ਕੋਈ ਆਪਾਂ ਇਹਨੂੰ ਛੋਟੀ ਤਾਂ ਕਹਿ ਨਹੀਂ ਸਕਦੇ।
ਹਾਂ ਬਿਲਕੁਲ।
ਹੁਣ ਕਿੱਥੇ?
ਹਾਂ, ਹੁਣ ਜੇ 40,000 ਦੇ ਵਿੱਚ 6,000 ਉਹ ਟੈਕਸ ਸੀਗਾ ਤੇ ਪਿੱਛੇ ਰਹਿ ਗਿਆ 34,000, ਤਾਂ ਮਤਲਬ ਉਹ ਹੁਣ ਉਹਨੂੰ 34,000 ਭਰਨਾ ਪਏਗਾ, ਉਹਨੂੰ 40,000 ਭਰਨ ਦੀ ਲੋੜ ਨਹੀਂ।
ਹਾਂ, 34,000। ਹਾਂਜੀ, ਉਹਨੂੰ 34,000, ਉਹਨੂੰ 40,000 ਭਰਨ ਦੀ ਜ਼ਰੂਰਤ ਨਹੀਂ ਹੈ।
ਹਾਂ
ਅਤੇ ਇਹ ਇੱਕ ਬਹੁਤ ਵੱਡਾ ਮੇਰੇ ਹਿਸਾਬ ਨਾਲ ਇੱਕ ਬੈਨੀਫਿਟ ਹੈਗਾ।
ਜੀ, ਤਾਂ ਮੈਨੂੰ ਲੱਗਦਾ ਕਿ ਇੰਸ਼ੋਰੈਂਸ ਵਾਲੇ ਪਾਸੇ ਹੁਣ ਲੋਕ ਤੁਰਨਗੇ ਵੀ, ਕਿਉਂਕਿ ਪਹਿਲਾਂ ਡਰਦੇ ਸੀਗੇ ਲੋਕ।
ਤੁਰਨਗੇ, ਪਹਿਲਾਂ ਡਰਦੇ ਸੀ, ਅਤੇ ਇਹ ਤੁਰਨਾ ਜ਼ਰੂਰੀ ਵੀ ਹੈ ਜੀ, ਕਿਉਂਕਿ ਆਪਾਂ ਦੇਖੀਏ ਜੋ ਪਰਿਵਾਰ ਦਾ ਇੱਕ ਬੰਦਾ ਜੇ ਹੋਸਪਿਟਲਾਈਜ਼ ਹੁੰਦਾ ਤਾਂ ਇੱਕ ਫੈਮਿਲੀ ਦੀ ਬਹੁਤ ਵੱਡੀ ਸੇਵਿੰਗ ਹੋਸਪਿਟਲ 'ਚ ਚਲੀ ਜਾਂਦੀ ਹੈ, ਜਿਹੜੀ ਕਿ ਹੁਣ ਬਚੇਗੀ, ਹੈ ਨਾ?
ਹਾਂ। ਹੂੰ ਹੂੰ ਬਿਲਕੁਲ। ਹਾਂ।
ਤੁਸੀਂ ਦੇਖੋ, ਕੋਈ ਵੀ ਬੰਦਾ ਜੇ ਹੋਸਪਿਟਲਾਈਜ਼ ਹੁੰਦਾ ਤਾਂ ਉਹਦਾ 2-2.5 ਲੱਖ ਦਾ ਖਰਚਾ ਹੁੰਦਾ। ਇੱਕ ਪਰਿਵਾਰ ਜਿਹਦੀ ਕੋਈ 6 ਲੱਖ 7 ਲੱਖ ਰੁਪਏ ਇਨਕਮ ਹੈ, ਉਹਨੂੰ 2 ਸਾਲ ਲੱਗ ਜਾਂਦੇ ਜੀ 2-2.5 ਲੱਖ ਰੁਪਏ ਜੋੜਨ 'ਤੇ ਲੱਗ ਜਾਂਦੇ ਆ ਨਾ ਜੀ, ਤਾਂ ਉਹ ਸਾਰਾ ਦਾ ਸਾਰਾ ਉੱਧਰ ਚਲਾ ਜਾਏਗਾ।
ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂ ਹਾਂ
ਅਤੇ ਜੇ ਇੰਸ਼ੋਰੈਂਸ ਹੋਏਗੀ ਤਾਂ ਉਹਨੂੰ ਇਹ ਫਾਇਦਾ ਮਿਲੇਗਾ।
ਹਾਂ, ਠੀਕ ਹੈ।
ਅਤੇ ਦੂਜੇ ਪਾਸਿਓਂ ਸਰਕਾਰ ਨੇ ਹੈਲਥ ਕੇਅਰ 'ਚ ਬਹੁਤ ਬੈਨੀਫਿਟ ਦੇ ਤਾ।
ਹੂੰ
ਹੁਣ ਜੇ ਕੋਈ ਛੋਟੀ ਮੋਟੀ ਗੱਲ ਕਰਕੇ ਬੰਦੇ ਨੂੰ ਦਵਾਈਆਂ ਲੈਣੀਆਂ, ਹੁਣ ਦੇਖੋ ਹੈਲਥ ਕੇਅਰ 'ਚ ਵੀ ਐਡਾ ਵਧੀਆ ਰਿਫੋਰਮ ਆਇਆ ਵੀ ਜਿਹੜੀਆਂ ਅਸੈਂਸ਼ੀਅਲ ਆਈਟਮ ਹੈ ਕੁਛ, ਜਿਵੇਂ ਕੈਂਸਰ ਟਰੀਟਮੈਂਟ ਦੇ ਡਰੱਗਸ ਹੈ ਜਾਂ ਰੇਅਰ ਅਸਥਮਾ ਦੇ ਡਰੱਗਸ ਹੈ।
ਹੂੰ ਹੂੰ ਜੀ। ਸਭ ਤੋਂ ਬੇਸਿਕ ਥਰਮਾਮੀਟਰ ਦੀ ਹੋਈ ਗੱਲ ਕਰ ਲਈਏ।
ਥਰਮਾਮੀਟਰ ਦੀ ਗੱਲ ਕਰ ਲਈਏ ਤਾਂ ਇਹ ਵੀ ਹੁਣ ਆਪਣੀ ਥਰਮਾਮੀਟਰ ਦੀ ਕੋਸਟ 100-200 ਰੁਪਏ ਹੁੰਦੀ ਹੈ।
ਹਾਂ ਹਾਂ
ਹੁਣ ਇਹਦੇ GST ਨਾਲ ਇਹ 'ਤੇ ਫਰਕ ਪਏਗਾ।
ਜੀ। ਹੂੰ
ਦੇਖੋ, ਹੁਣ ਆਪਾਂ ਜੇ ਆਪਾਂ ਵੈਲਿਊ ਨਾ ਕੱਢੀਏ ਵੀ ਜੇ ਦੇਖੀਏ ਫਰਕ 10 ਰੁਪਏ ਦਾ ਹੀ ਹੈ, ਹੁਣ ਆਪਾਂ ਜੇ ਸੋਚੀਏ 10 ਰੁਪਏ ਦਾ ਫਰਕ ਕੁਛ ਵੀ ਨਹੀਂ, ਪਰ ਜੇ ਵੈਸੇ ਸੋਚੋ ਤਾਂ ਬਹੁਤ ਵੱਡਾ ਫਰਕ ਹੀ ਹੈ।
ਹੂੰ ਹੂੰ ਬਹੁਤ ਫਰਕ ਹੈ। ਹਾਂ।
ਅਤੇ ਕੁਛ ਆਈਟਮਾਂ 'ਤੇ ਸਰਕਾਰ ਨੇ ਬਿਲਕੁਲ GST zero ਵੀ ਕੀਤਾ ਫਾਰਮੇਸੀ ਦੀਆਂ, ਜੇ ਤੁਹਾਨੂੰ ਪਤਾ ਹੋਵੇ ਤਾਂ ਵੀ ਕਈ ਆਈਟਮਾਂ 'ਤੇ ਤਾਂ 12% ਤੋਂ 5% ਕਰਤਾ, ਕਈ ਆਈਟਮਾਂ 'ਤੇ 12% ਤੋਂ ਜ਼ੀਰੋ ਕਰਤਾ।
ਹੂੰ ਹੂੰ ਜੀ ਜੀ। ਹੂੰ
ਅਤੇ ਇਹ ਵੀ ਬਹੁਤ ਵੱਡੀ ਗੱਲ ਹੈ ਵੀ ਅਸੈਂਸ਼ੀਅਲ ਡਰੱਗਸ ਜਿਹੜੇ ਹੈਗੇ ਆ ਕੁਛ, ਉਹ ਬਹੁਤ ਲੰਬੀ ਲਿਸਟ ਹੈ, ਤੁਹਾਨੂੰ ਇਸ 'ਤੇ ਮੈਂ ਦੱਸ ਨਹੀਂ ਸਕਦਾ।
ਹੂੰ ਹੂੰ ਬਿਲਕੁਲ। ਨਹੀਂ ਨਹੀਂ, ਹਾਂ ਹਾਂ ਹਾਂ
ਅਤੇ ਉਹਦਾ ਵੀ ਅੱਛਾ ਕੀਤਾ ਵੀ ਹੁਣ ਅਫੋਰਡੇਬਲ ਬਣਾ ਤਾ ਉਹਨੂੰ।
ਜੀ। ਇੰਡਸਟਰੀ ਦੀ ਸਰ ਗੱਲ ਕਰੀਏ, ਇੰਡਸਟਰੀ ਨੂੰ ਕਿੰਨਾ ਕੁ ਫਾਇਦਾ ਇਸ 'ਚ ਮਿਲਿਆ? ਕਿਉਂਕਿ ਐਜ਼ ਤੁਸੀਂ CA industry ਦੇ ਨਾਲ ਜੁੜੇ ਹੋਏ ਹੋ, ਇੰਡਸਟਰੀ ਵਾਲੇ ਕੀ ਕਹਿੰਦੇ ਨੇ, ਉਹ ਕਿਸ ਤਰ੍ਹਾਂ ਦੇਖਦੇ ਨੇ? ਤੁਸੀਂ ਵੱਖ-ਵੱਖ ਇੰਡਸਟਰੀਆਂ ਨਾਲ ਜੁੜੇ ਹੋ, ਟੈਕਸਟਾਈਲ ਦੇ ਨਾਲ, ਸਾਈਕਲ ਦੇ ਨਾਲ, ਇੰਡਸਟਰੀ ਵਾਲੇ ਕੀ ਕਹਿੰਦੇ ਨੇ?
ਦੇਖੋ, ਇੰਡਸਟਰੀ ਸਰ ਇਹ ਬੈਨੀਫਿਟ ਮਿਲੇਗਾ ਵੀ ਜਿਵੇਂ ਆਪਣੇ ਲੁਧਿਆਣੇ ਦੀ ਆਪਾਂ ਗੱਲ ਕਰੀਏ, ਇੱਥੇ ਦੋ ਇੰਡਸਟਰੀਆਂ ਮੇਜਰ ਹੈ। ਇੱਕ ਤਾਂ ਐਗਰੀਕਲਚਰ ਪਾਰਟਸ ਦੀ ਇੰਡਸਟਰੀ, ਆਇਰਨ ਇੰਡਸਟਰੀ ਜਿਹਨੂੰ ਕਹਿ ਦਿੰਦੇ ਹਾਂ, ਇੱਕ ਹੈਗੀ ਆਪਣੀ ਹੋਜਰੀ ਇੰਡਸਟਰੀ। ਹੋਜਰੀ ਇੰਡਸਟਰੀ 'ਚ ਇਹਨਾਂ ਨੇ ਓਵਰਆਲ 5% ਕਰਤਾ GST। ਤੇ ਪਹਿਲਾਂ ਸਾਡੇ ਬਹੁਤ ਵਪਾਰੀ ਜਿਹੜੇ ਹੈਗੇ ਰਿਫੰਡਸ 'ਚ ਸਟਕ ਰਹਿੰਦੇ ਸੀ, ਰਿਫੰਡ 2-2 ਮਹੀਨੇ, 2 ਮਹੀਨੇ ਤਾਂ ਘੱਟੋ ਘੱਟ ਲੱਗਦੇ ਹੀ ਲੱਗਦੇ ਸੀਗੇ।
ਠੀਕ ਹੈ।
ਠੀਕ ਹੈ, ਉਹਨਾਂ ਦਾ ਬਹੁਤ ਵੱਡਾ ਵਰਕਿੰਗ ਕੈਪੀਟਲ ਜਿਹੜਾ ਹੈਗਾ ਉਹ ਅਟਕਿਆ ਰਹਿੰਦਾ ਸੀ। ਕਈਆਂ ਨਾਲ ਤੁਸੀਂ ਗੱਲ ਕਰੋ, ਕਰੋੜ ਕਰੋੜ, 2-2 ਕਰੋੜ ਰਿਫੰਡ ਅਟਕੇ ਹੋਏ ਆ। ਤੇ ਆਪਾਂ ਇਹ ਨਹੀਂ ਕਹਿੰਦੇ ਵੀ ਡਿਪਾਰਟਮੈਂਟ ਕਰ ਨਹੀਂ ਰਿਹਾ, ਜਾਣ ਕੇ ਨਹੀਂ ਕਰ ਰਿਹਾ, ਬਟ ਉਹ ਸਰ ਇੱਕ ਡਿਪਾਰਟਮੈਂਟ ਦਾ ਹੀ ਪ੍ਰੋਸੀਜਰ ਹੈ ਜਿਸ 'ਚ ਉਹਨਾਂ ਨੂੰ ਹੋ ਕੇ ਜਾਣਾ ਪਏਗਾ ਤੇ ਉਹਦੇ ਕਰਕੇ ਉਹਨਾਂ ਦੀ ਵਰਕਿੰਗ ਕੈਪੀਟਲ ਅਟਕੀ। ਬਹੁਤ ਲੋਕ ਮੈਂ ਦੇਖੇ ਆ ਜਿਹੜੇ ਸਿਰਫ ਰਿਫੰਡਸ ਕਰਕੇ ਆਪਦਾ ਬਿਜ਼ਨਸ ਬੰਦ ਕਰ ਚੁੱਕੇ ਆ। ਹੁਣ ਉਹਨਾਂ ਨੇ ਕੀ ਕਰਨਾ? ਉਹਨਾਂ ਨੂੰ ਰਿਫੰਡ ਦੀ ਕੋਈ ਜ਼ਰੂਰਤ ਹੀ ਨਹੀਂ ਹੈ। ਉਹਨਾਂ ਨੇ ਆਪਦਾ ਦੇਣਾ ਵੀ 5%, ਅੱਗੋਂ ਲੈਣਾ ਵੀ 5%।
ਹਾਂ।
ਠੀਕ ਹੈ ਨਾ ਜੀ? ਜਿਹੜਾ ਐਕਸਟਰਾ ਬਣਦਾ ਗਵਰਨਮੈਂਟ ਨੂੰ ਦਿਓ, ਜਿਹੜਾ ਤੁਹਾਡਾ ਪ੍ਰੋਫਿਟ ਦਾ ਵੈਲਿਊ ਐਡੀਸ਼ਨ ਹੁੰਦਾ ਉਹ ਗਵਰਨਮੈਂਟ ਨੂੰ ਦਿਓ। ਤੇ ਮੇਰੇ ਹਿਸਾਬ ਨਾਲ ਇਹ ਬਹੁਤ ਵਧੀਆ ਗੱਲ ਹੈ। ਹੁਣ ਜਿੱਥੋਂ ਤੱਕ ਗੱਲ ਕਰੀਏ ਆਪਾਂ ਐਗਰੀਕਲਚਰ ਪਾਰਟਸ ਦੀ, ਹੁਣ ਆਇਰਨ ਤੇ ਇਹਨਾਂ ਨੇ ਕੋਈ ਚੇਂਜ ਨਹੀਂ ਕੀਤਾ, 18% ਹੀ ਰੱਖਿਆ। ਉਹ ਰਿਫੰਡ ਆਪਣਾ ਕੰਟੀਨਿਊਸ ਚੱਲੇਗਾ।
ਠੀਕ ਹੈ।
ਠੀਕ ਹੈ ਨਾ ਜੀ? ਉਹ ਇਹਨਾਂ ਦਾ ਚੱਲੇਗਾ ਤੇ ਐਕਸਪੋਰਟ ਦੇ ਜਿਹੜੇ ਰਿਫੰਡ ਹੈ ਉਹ ਆਟੋਮੈਟਿਕ ਹੀ ਕਰਦੀ ਹੈ ਗਵਰਨਮੈਂਟ। ਉਹ ਵੀ ਮਤਲਬ ਕਿ ਹੁਣ ਗਵਰਨਮੈਂਟ ਨੇ ਇਸ ਮੀਟਿੰਗ 'ਚ ਕਿਹਾ ਵੀ ਹੈ ਰਿਫੰਡਸ ਨੂੰ ਸਪੀਡ ਅਪ ਕੀਤਾ ਜਾਏਗਾ, ਵੀ ਜਿੰਨੇ ਵੀ ਰਿਫੰਡਸ ਹੈ ਜਾਂ ਤਾਂ ਉਹਨਾਂ ਨੂੰ ਆਟੋਮੇਟਡ ਕੀਤਾ ਜਾਏਗਾ ਜਾਂ ਇੱਕ within short time of frame ਇਹਨੂੰ ਕੱਢਿਆ ਜਾਏਗਾ। ਤੇ ਦੂਜੇ ਪਾਸੇ ਆਪਾਂ ਦੇਖੀਏ, ਇੰਡਸਟਰੀ ਨੂੰ ਇੱਕ ਇਹ ਫਾਇਦਾ ਦਿੱਤਾ ਹੈ, ਪਹਿਲਾਂ GST registration ਲੈਣੀ ਹੈ ਕਿਸੇ ਨੇ ਤਾਂ ਉਹਨੂੰ 15-15 ਦਿਨ ਲੱਗ ਜਾਂਦੇ ਸੀ, ਮਹੀਨਾ ਮਹੀਨਾ ਲੱਗ ਜਾਂਦਾ ਸੀ, ਫਿਰ ਵੀ ਉਹ ਵਿਚਾਰਾ ਨਹੀਂ ਆਉਂਦੀ ਸੀ ਰਜਿਸਟ੍ਰੇਸ਼ਨ, ਕਦੇ ਕੋਈ ਇਸ਼ੂ ਹੈ। ਹੁਣ ਇਸ 'ਚ ਅਮੈਂਡਮੈਂਟ 'ਚ ਇਹਨਾਂ ਨੇ ਕਿਹਾ ਵੀ GST registration within 3 days allocate ਹੋਣੀ ਚਾਹੀਦੀ ਹੈ।
ਠੀਕ ਹੈ।
ਇਹ ਇੱਕ ਬਹੁਤ ਵੱਡਾ ਰਿਫਾਰਮ ਹੈ। ਅਗਰ 3 ਦਿਨਾਂ 'ਚ ਨਹੀਂ ਹੁੰਦੀ ਤਾਂ ਡੀਮਡ ਅਪਰੂਵਲ ਮੰਨੀ ਜਾਏਗੀ। ਇਹ ਵੀ ਇੱਕ ਮੈਨੂੰ ਬਹੁਤ ਵੱਡੀ ਗੱਲ ਲੱਗੀ ਹੈ ਵੀ ਇਹ ਜਿਹੜਾ ਇੰਡਸਟਰੀ ਨੂੰ ਇਸ ਚੀਜ਼ ਦਾ ਫਾਇਦਾ ਮਿਲੇਗਾ, ਵੱਧ ਤੋਂ ਵੱਧ ਲੋਕ GST number ਲੈਣਗੇ ਤੇ ਬਿਜ਼ਨਸ ਵੱਲ ਅਟਰੈਕਟ ਹੋਣਗੇ।
ਇਹ ਵੀ ਚਰਚਾ ਚੱਲ ਰਹੀ ਹੈ ਕਿ ਹੁਣ ਜਿਹੜੇ ਸਿਨੇਮਾ ਦੇ ਵਿੱਚ ਫਿਲਮ ਦੇਖਣ ਦੇ ਵੀ ਸ਼ੌਕੀਨ ਆ, ਉਹਨਾਂ ਦੀਆਂ ਵੀ ਟਿਕਟਾਂ ਥੋੜ੍ਹੀਆਂ ਸਸਤੀਆਂ ਹੋਈਆਂ, ਉਹਨਾਂ ਤੇ ਵੀ GST ਘਟਿਆ।
ਹਾਂ, ਉਹ ਚਲੋ ਸਰ, ਉਹ ਤਾਂ ਚੀਜ਼ਾਂ ਸਾਰਿਆਂ ਦੇ ਨਾਲ ਹੀ ਹੈ। ਉਹਨੂੰ ਆਪਾਂ ਕਹੀਏ ਵੀ ਇਸ ਚੀਜ਼ ਨੂੰ, ਚਲੋ ਟਿਕਟ ਜਿਹਨੇ ਫਿਲਮ ਦੇਖਣੀ ਆ ਉਹ ਤਾਂ ਫਿਰ 5-10 ਰੁਪਈਆਂ ਦੀ ਪਰਵਾਹ ਨਹੀਂ ਕਰਦਾ, ਉਹ ਤਾਂ ਪ੍ਰੀ ਪਲਾਨਡ ਹੋ ਕੇ ਆਉਂਦਾ ਵੀ 400 ਦੀ ਟਿਕਟ ਮੈਂ ਲੈਣੀ ਲੈਣੀ ਹੈ। ਇਹ ਚੀਜ਼ ਹੈ।
ਜੀ, ਤੇ ਇਸ ਤੋਂ ਇਲਾਵਾ ਇਲੈਕਟ੍ਰੋਨਿਕਸ ਮਾਰਕੀਟ ਦੀ ਗੱਲ ਕਰੀਏ ਤੇ ਇਲੈਕਟ੍ਰੋਨਿਕ ਦੇ ਵਿੱਚ ਕਿੰਨਾ ਕੁ ਜਿਹੜਾ ਉਹ ਫਾਇਦਾ ਹੋ ਰਿਹਾ?
ਇਲੈਕਟ੍ਰੋਨਿਕ ਤੇ ਮੇਨਲੀ ਸਰ ਇਹਨਾਂ ਨੇ ਏਅਰ ਕੰਡੀਸ਼ਨ, TV, LED ਜਿਨ੍ਹਾਂ ਤੇ 28% ਸੀ, ਇਹਨਾਂ ਨੂੰ ਟਾਰਗੇਟ ਕੀਤਾ। ਇਹ ਵੀ ਵਧੀਆ ਰਿਫਾਰਮ ਹੈ ਕਿ ਉਹਨਾਂ ਤੇ 18% ਕਰਤਾ ਇਹਨਾਂ ਨੇ। ਤੇ ਦੇਖਿਆ ਜਾਵੇ ਤਾਂ AC ਤਾਂ ਇੱਕ ਲਗਜ਼ਰੀ ਪ੍ਰੋਡਕਟ 'ਚ ਆਉਂਦਾ ਹੈ, ਪਰ ਗਵਰਨਮੈਂਟ ਨੇ ਇੱਕ ਮਿਡਲ ਕਲਾਸ ਨੂੰ ਜਾਂ ਲੋਅਰ ਕਲਾਸ ਨੂੰ ਇੱਕ ਦਿੱਤਾ ਵੀ ਤੁਸੀਂ ਅਫੋਰਡ ਕਰ ਸਕਦੇ ਹੋ AC, ਤੇ ਇਹ ਵੀ ਮੇਰੇ ਹਿਸਾਬ ਨਾਲ ਇੱਕ ਵਧੀਆ ਰਿਫਾਰਮ ਹੈ।
ਸੀਏ ਸਾਹਿਬ, ਹੁਣ ਆਪਾਂ ਕੁਝ ਕੁ ਜੇਕਰ ਪੁਆਇੰਟਰਸ ਦੀ ਗੱਲ ਕਰੀਏ, ਤੁਸੀਂ ਜੋ ਐਨਾਲਾਈਜ਼ ਕੀਤਾ ਇਸ GST reform ਨੂੰ, ਕਿਹੜੀਆਂ-ਕਿਹੜੀਆਂ ਤੁਸੀਂ ਚੀਜ਼ਾਂ ਦੇਖ ਰਹੇ ਹੋ ਕਿ ਡਾਇਰੈਕਟ ਫਾਇਦਾ 23 ਸਤੰਬਰ ਤੋਂ ਉਹ ਲੋਕਾਂ ਨੂੰ ਮਿਲੇਗਾ? ਕਿਹੜੀਆਂ-ਕਿਹੜੀਆਂ ਉਹ ਚੀਜ਼ਾਂ ਤੁਹਾਨੂੰ ਲੱਗਦੀਆਂ ਨੇ ਕਿ ਜਿਸ ਦਾ ਡਾਇਰੈਕਟ ਫਾਇਦਾ 23 ਸਤੰਬਰ ਤੋਂ ਲੋਕਾਂ ਨੂੰ ਮਿਲੇਗਾ?
ਦੇਖੋ ਜੀ, ਡਾਇਰੈਕਟ ਫਾਇਦਾ ਹੁਣ ਸਭ ਤੋਂ ਪਹਿਲੀ ਚੀਜ਼ ਤਾਂ ਤੁਸੀਂ ਗੱਲ ਕੀਤੀ ਜਿਹੜੀ ਸਭ ਤੋਂ main health insurance, which is very must. ਦੂਜੀ ਫਾਰਮੇਸੀ। ਫਾਰਮੇਸੀ ਦਾ ਸਸਤਾ ਹੋਣਾ ਬਹੁਤ ਜ਼ਰੂਰੀ ਹੈ ਆਪਣੇ ਦੇਸ਼ ਵਾਸਤੇ, ਕਿਉਂਕਿ ਆਪਣਾ ਹੈਲਥ ਹੈਲਥ ਸੈਕਟਰ ਹੈ ਜਿਹੜਾ, ਉਹ ਬਹੁਤਾ ਸਟਰੋਂਗ ਹੈ ਨਹੀਂ ਗਾ, ਪਰ ਇਹਦੇ ਨਾਲ ਮੇਰੇ ਹਿਸਾਬ ਨਾਲ ਸਰਕਾਰ ਨੇ ਕੋਸ਼ਿਸ਼ ਕੀਤੀ ਹੈ ਵੀ ਇਹ ਸਟਰੋਂਗ ਹੋਵੇ। ਤੀਜਾ ਅਸੈਂਸ਼ੀਅਲ ਪ੍ਰੋਡਕਟਸ, ਜਿਵੇਂ ਜਨਰਲ ਸਟੋਰ ਆਈਟਮਸ, ਇਹ ਤੇ ਦੇਖੋ ਪੂਰਾ ਇਹਨਾਂ ਨੇ 5% ਹੀ ਕਰਤਾ। ਇਹ ਬਹੁਤ ਵੱਡੀ ਚੀਜ਼ ਹੈ ਸਰ, ਵੀ ਇੱਕ ਬੰਦਾ ਦੇਖੋ, ਆਪਾਂ ਇੰਡੀਵਿਜੂਅਲੀ ਗੱਲ ਕਰੀਏ ਤਾਂ 5 ਰੁਪਏ ਦੇ ਬਿਸਕੁਟ ਤੇ ਪੈਕੇਟ ਤੇ 5% GST ਆਪਾਂ ਕੋਈ ਮਾਇਨੇ ਨਹੀਂ ਰੱਖਦਾ, ਬਟ ਜੇ ਤੁਸੀਂ ਓਵਰਆਲ 10,000 ਦਾ ਰਾਸ਼ਨ ਲਿਆਓ ਤੇ ਤੁਹਾਡਾ ਜੇ 600 ਰੁਪਿਆ ਉਹਦੇ ਵਿੱਚ ਬਚਦਾ ਤਾਂ it matters, it matters, ਹੈ ਨਾ ਜੀ? ਇਹ ਮੈਟਰ ਕਰਦਾ। ਤੇ ਇਸ ਕਰਕੇ ਇਹ ਡਾਇਰੈਕਟ ਫਾਇਦਾ। ਤੇ ਦੂਜਾ ਹੁਣ ਇੱਕ ਮੱਧਮ ਵਰਗ ਜਿਹੜਾ ਹੈਗਾ, ਉਹ ਗੱਡੀਆਂ ਤੇ ਬੜਾ ਫਾਇਦਾ ਮਿਲ ਗਿਆ। ਦੇਖੋ, ਲੱਖ 1.5 ਲੱਖ ਰੁਪਇਆ ਗੱਡੀ ਸਸਤੀ ਹੋ ਜਾਣੀ, ਉਹ ਬਹੁਤ ਵੱਡੀ ਗੱਲ ਹੈ। ਜੇ ਅੱਜ ਗੱਡੀ ਆਪਣੀ 9 ਲੱਖ ਦੀ ਹੈ, ਉਹ 70-80 ਹਜ਼ਾਰ ਰੁਪਇਆ ਸਸਤੀ ਹੋ ਗਈ ਤਾਂ ਇੱਕ ਵੱਡੀ ਗੱਲ ਹੈ ਇਹ। ਹਾਂ, ਤੇ ਇਹਨਾਂ ਚੀਜ਼ਾਂ ਦਾ ਮੇਰੇ ਹਿਸਾਬ ਨਾਲ ਇੱਕ ਡਾਇਰੈਕਟ ਫਾਇਦਾ ਮੈਂ ਮੰਨਦਾ ਵੀ ਮਿਲੇਗਾ।
ਤੇ ਹੁਣ ਲੋਕਾਂ ਨੂੰ ਕੀ ਸਰ ਅਪੀਲ ਕਰਨਾ ਚਾਹੋਗੇ, ਕਿਸ ਤਰ੍ਹਾਂ ਗਾਈਡ ਕਰੋਗੇ ਲੋਕਾਂ ਨੂੰ ਵੀ ਕਿੱਦਾਂ ਕਿੱਦਾਂ ਹੁਣ ਤੁਸੀਂ ਆਪਣੀ ਅੱਗੇ ਇਨਕਮ ਦੀ ਪਲੈਨਿੰਗ ਕਿਸ ਤਰ੍ਹਾਂ ਕਰ ਸਕਦੇ ਹੋ?
ਦੇਖੋ, ਗੌਰਮੈਂਟ ਨੇ ਹੁਣ ਇੱਕ ਵਧੀਆ ਚੀਜ਼ ਕਰਤੀ ਹੈ ਵੀ ਤੁਹਾਡਾ ਇਨਕਮ ਟੈਕਸ ਵੀ ਬਚਾਇਆ ਗੌਰਮੈਂਟ ਨੇ, ਵੀ 12 ਲੱਖ ਤੱਕ ਤੁਸੀਂ ਇਨਕਮ ਟੈਕਸ ਨਹੀਂ ਦੇਣਾ। ਦੇਖੋ, ਆਪਾਂ ਹਾਇਰ ਕਲਾਸ ਦੀ ਇਸ 'ਚ ਬਿਲਕੁਲ ਗੱਲ ਨਹੀਂ ਕਰ ਰਹੇ, ਆਪਾਂ ਕਰ ਰਹੇ ਹਾਂ ਸਿਰਫ ਮਿਡਲ ਕਲਾਸ ਦੀ ਗੱਲ ਤੇ ਲੋਅਰ ਕਲਾਸ ਦੀ ਗੱਲ, ਠੀਕ ਹੈ ਨਾ ਜੀ? ਤੇ ਇੱਕ ਗੌਰਮੈਂਟ ਕਹਿੰਦੀ ਹੈ ਵੀ ਤੁਸੀਂ 12 ਲੱਖ ਤੁਸੀਂ ਆਪਦੇ ਕੋਲੇ ਰੱਖੋ। ਹੁਣ ਉਸ ਤੋਂ ਬਾਅਦ ਆ ਗਈ ਖਰਚੇ, ਆਪਾਂ ਕਹਿੰਦੇ ਵੀ ਆਪਣਾ GST, ਹੁਣ ਉਹ ਵੀ ਗੌਰਮੈਂਟ ਨੇ ਆਪਾਂ ਨੂੰ ਰਿਲੀਫ ਦਿੱਤਾ ਜੀ, ਠੀਕ ਹੈ ਨਾ ਜੀ? ਹੁਣ ਇਹ ਤਾਂ ਅਪੀਲ ਹੈ ਵੀ ਇਹ ਜਿੰਨਾ ਜੇ ਆਪਣਾ ਖਰਚੇ ਤੋਂ ਬਾਅਦ ਜੇ ਆਪਣੇ ਕੋਲ ਕੁਝ ਵੀ ਬਚਦਾ ਤਾਂ ਇਹਨੂੰ ਸੇਵ ਕਰੋ, ਮਲਟੀਪਲ ਸੋਰਸਸ ਬਣਾਓ ਇਨਕਮ ਦੇ, ਕੋਈ ਜਿਵੇਂ SIP, ਕੋਈ FDRs, ਇਹਨਾਂ 'ਚ ਪੈਸਾ ਲਾ ਕੇ ਆਪਦਾ ਇੱਕ ਮੱਧਮ ਵਰਗ ਆਪਦਾ ਪੈਸਾ ਬਚਾ ਸਕਦਾ। ਤੇ ਹੈਲਥ ਇੰਸ਼ੋਰੈਂਸ ਕਰਾਓ ਤੇ ਇੱਕ ਆਪਣਾ ਬਹੁਤ ਵੱਡਾ ਇੱਕ ਜਿਹੜੀ ਹੁੰਦੀ ਹੈ ਨਾ ਕੰਟੈਂਜੈਂਸੀ, ਵੀ ਆਪਣਾ ਕੋਈ ਕੋਈ ਬਿਮਾਰੀ ਠਮਾਰੀ ਆ ਜਾਏ ਤਾਂ ਉਸ 'ਚ ਪੈਸਾ ਲੱਗ ਸਕਦਾ, ਉਹ ਵੀ ਆਪਣਾ ਬਚਤ ਹੁੰਦੀ ਹੈ। ਮੈਂ ਤਾਂ ਇਹੀ ਕਹਿੰਦਾ ਵੀ ਪੈਸੇ ਨੂੰ ਮਲਟੀਪਲ ਸੋਰਸਸ ਚਲਾਓ। ਹੁਣ ਗੌਰਮੈਂਟ ਨੇ ਇੱਕ ਮੌਕਾ ਦਿੱਤਾ, ਤੁਸੀਂ ਪੈਸਾ ਬਚਾ ਸਕਦੇ ਹੋ।
ਬਿਲਕੁਲ। ਤਾਂ ਇਹ ਸਨ ਸਾਡੇ ਨਾਲ CA Divyansh Goyal. ਤਾਂ ਇਹਨਾਂ ਨੇ ਦੱਸਿਆ ਕਿ ਸਰਕਾਰ ਨੇ ਹੁਣ ਮੌਕਾ ਦਿੱਤਾ, ਤੁਸੀਂ ਆਪਣਾ ਪੈਸਾ ਬਚਾਓ, ਤੁਸੀਂ ਆਪਣੇ ਹੈਲਥ ਸੈਕਟਰ ਦੇ ਵਿੱਚ ਇੰਸ਼ੋਰੈਂਸ ਵੀ ਕਰਾਓ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹੈਲਥ ਇੰਸ਼ੋਰੈਂਸ ਬਹੁਤ ਮਸਟ ਹੋ ਚੁੱਕੀ ਹੈ, ਕਿਉਂਕਿ ਜੇਕਰ ਅਸੀਂ ਵੱਡੇ ਹਸਪਤਾਲਾਂ ਦੇ ਵਿੱਚ ਇਲਾਜ ਕਰਵਾਉਂਦੇ ਹਾਂ ਤਾਂ ਸਾਡੇ ਪੂਰੇ ਜੀਵਨ ਦੀ ਜਮ੍ਹਾਂ ਪੂੰਜੀ ਜਿਹੜੀ ਹੈ ਉਹ ਲੱਗ ਜਾਂਦੀ ਹੈ। ਤਾਂ ਵਧੇਰੇ ਅਪਡੇਟਸ ਨਾਲ ਜੁੜੋ। ਕੈਮਰਾਮੈਨ ਸਨੀ ਦੇ ਨਾਲ ਸਨਮਜੀਤ ਸਿੰਘ ਭੱਲਾ, janhetaishi, ludhiana.